ਭਗਵੰਤ ਮਾਨ ਨੇ ਜਿਹੜਾ ਕਿਹਾ ਸੀ ਵੀ ਜ਼ੀਰੋ ਬਿਜਲੀ ਬਿੱਲ ਆਉਂਦਾ, ਉਹ ਇਸ ਟਾਈਮ ਮੈਂ ਘਰ ਵਿਖਾਉਣ ਲੱਗਿਆ ਤੇ ਭਗਵੰਤ ਮਾਨ ਦੀ ਵਾਕਈ ਜੈ ਜੈਕਾਰ ਆ ਭਾਈ। ਭਗਵੰਤ ਮਾਨ ਆਪਦੇ ਜਿਹੜੇ ਸਵਾਲਾਂ ਤੇ ਖਰਾ ਉਤਰਿਆ। ਆਹ ਬਿੱਲ ਆਇਆ, ਸੱਜਣਾਂ ਨੂੰ ਅਸੀਂ ਘਰ ਵਿਖਾ ਦਿੰਨੇ ਆਂ। ਜ਼ੀਰੋ ਬਿਜਲੀ ਬਿੱਲ ਦੀ ਗੱਲ ਕਰਦੇ ਸੀ, ਅੱਜ ਹੁਣ ਵੀ ਬਿੱਲ ਆਇਆ ਕਿੰਨਾ ਤੇ ਕੀ ਆਇਆ। ਹੋਰ ਆਂਟੀ ਆਇਓ, ਨਾਲ ਹੀ ਆ ਜਾਓ। ਇਹ ਆਹ ਘਰ ਵੇਖ ਲਓ ਤੁਸੀਂ, ਕੀ ਚੱਲਦਾ ਕੀ ਨਹੀਂ ਆਇਆ। ਤਾਇਆ, ਕਿੰਨਾ ਬਿੱਲ ਆਇਆ ਤੈਨੂੰ?
ਯਾਰ, 55 52 ਹਜ਼ਾਰ ਰੁਪਇਆ ਹੈਗਾ।
ਹਾਂ, ਆਹ ਵੇਖ ਲਓ। ਆਹ ਹੁਣ ਅੰਦਰ ਜਾ ਸਕਦੇ?
ਜਾਓ, ਜਿੱਥੇ ਮਰਜ਼ੀ, ਤੁਹਾਡਾ ਘਰ ਜਿੱਥੇ ਮਰਜ਼ੀ।
ਹਾਂ, ਇਹ ਆਹ ਹੈਗਾ ਘਰ, ਵੇਖ ਲਓ ਤੁਸੀਂ, ਤਾਂ ਵਿਖਾ ਦੇ। ਇਹ ਆਹ ਘਰ ਚੰਗੀ ਤਰ੍ਹਾਂ ਵੇਖ ਲਓ, ਕੋਈ ਏਸੀ ਨਹੀਂ ਚੱਲਦਾ। ਮੈਂ ਤਾਂ ਇਹਨੂੰ ਕਿਹਾ ਵੀ ਤਾਇਆ ਕੋਈ ਏਸੀ ਜਾਂ ਹੀਟਰ, ਕਹਿੰਦਾ ਪੁੱਤ ਟੀਵੀ ਜ਼ਰੂਰ ਚੱਲਦਾ। ਤੇ ਯਾਰ ਟੀਵੀ ਕਿਹਨੇ ਨਹੀਂ ਵੇਖਣਾ? ਗਰਮੀਆਂ ਦੇ ਵਿੱਚ ਪੱਖੇ ਚੱਲਦੇ ਆ, ਹਲੇ ਤਾਂ ਉਹ ਵੀ ਹਲੇ ਪੂਰੇ ਚੱਲਣ ਨਹੀਂ ਲੱਗੇ। ਆ ਜਾ ਇੱਧਰ ਆ ਜਾ ਤਾਈ, ਮਾੜਾ ਪਾਸੇ ਹੋ ਜਾ। ਤੇ ਆਹ ਤੁਸੀਂ ਘਰ ਵੇਖ ਲਓ ਤੁਸੀਂ ਵੀ ਆਹ ਦੋ ਕਮਰੇ ਜਿਹੜੇ, ਤੇ ਤੁਸੀਂ ਆਹ ਚੈੱਕ ਕਰ ਲਓ, ਆਈ ਜਾਂਦਾ ਵੀ ਆਹ ਕੀ ਸਿਸਟਮ ਆ, ਕੀ ਇਹਨਾਂ ਦੇ ਵਿਚਾਰਿਆਂ ਦੇ ਵੀ ਨਾ ਕੋਈ ਆ ਤੁਹਾਨੂੰ ਕਮਰੇ ਵਿਖਾਤੇ ਆ, ਕੋਈ ਏਸੀ ਨਹੀਂ, ਕੋਈ ਇਹਨਾਂ ਦੇ ਗੀਜ਼ਰ ਨਹੀਂ ਲੱਗੇ, ਗਰੀਬ ਘਰ ਆ। ਆਹ ਲੈਟਰਿਨ ਬਾਥਰੂਮ ਵੇਖ ਲੈ ਭੈਣੇ ਮਾੜੇ ਪਾਸੇ ਦੀ। ਤੇ ਆਹ ਵੇਖ ਲਓ, ਗਰੀਬ ਘਰ ਆ। ਤੇ ਹੁਣ ਤੁਹਾਨੂੰ ਬਿੱਲ ਵਿਖਾਗੇ, ਮੈਂ ਕਹਿੰਦਾ ਕੋਈ ਚੰਗੇ ਭਲੇ ਬੰਦੇ ਨੂੰ ਅਟੈਕ ਆ ਜਾਣਾ ਬਿੱਲ ਵੇਖ ਕੇ। 54,000 ਜਿਹੜਾ ਕਹਿ ਲਓ ਇਹਨਾਂ ਨੂੰ ਬਿੱਲ ਆਇਆ ਪਿਆ 54,840 ਰੁਪਏ। ਇੰਨਾ ਹੀ ਬਣਦਾ ਨਾ ਇਹ? 54,840 ਰੁਪਏ ਬਿੱਲ ਆਇਆ ਪਿਆ, ਕੋਈ ਜ਼ੀਰੋ ਬਿੱਲ ਨਹੀਂ ਆਇਆ, ਚੈੱਕ ਕਰ ਲਓ ਤੁਸੀਂ। ਤੇ ਆਹ ਇੱਕ ਦੂਜਾ ਘਰ ਹੈਗਾ, ਉਹਨਾਂ ਦਾ ਵੀ ਮੈਂ ਤੁਹਾਨੂੰ ਵਿਖਾ ਦਿੰਨਾ। ਇਹਨਾਂ ਨੂੰ ਆਇਆ ਪਿਆ 5720 ਰੁਪਏ, ਟੋਟਲ 5805 ਰੁਪਏ ਬਿੱਲ ਬਣਦਾ ਉਹਨਾਂ ਦਾ। ਘਰ ਜਿਹੜਾ ਇਹ ਘਰ ਆ, ਉਹਨਾਂ ਦੇ ਇੱਕ ਮਕਾਨ ਹੀ ਆ, ਨਾ ਕੋਈ ਪਲਾਸਟਰ ਨਾ ਕੁਛ। ਹੁਣ ਤੁਸੀਂ ਮੈਨੂੰ ਗੱਲ ਦੱਸੋ ਵੀ ਆਹ ਬੰਦਾ ਖੜਾ ਵਿਚਾਰਾ ਮਜ਼ਦੂਰ ਬੰਦਾ ਆ ਰਿਹਾ, ਤੇ ਜੇਕਰ ਮੈਂ ਗੱਲ ਕਰਾਂ ਤਾਂ ਇਹ ਆਪਾਂ ਨੂੰ ਆਹ 54,000 ਰੁਪਏ ਇਕੱਠਾ ਕਰਨ ਤੇ ਲਗਭਗ 8 ਤੋਂ 9 ਮਹੀਨੇ ਲੱਗ ਜਾਂਦੇ ਆ। ਅੱਵਲ ਮੈਂ ਤਾਂ ਸਾਲ ਹੀ ਲੱਗ ਜਾਂਦਾ।
ਨਹੀਂ, ਸਾਲ ਤਾਂ ਵੀ ਨਹੀਂ ਹੋਣਾ ਪੁੱਤ ਇਕੱਠਾ। ਹੁਣ ਮੈਂ ਬੁੱਢਾ ਬੰਦਾ, ਮੇਰੇ ਤੋਂ ਦਿਹਾੜੀ ਨਹੀਂ ਲੱਪਣ ਤੇ ਆ ਜਾਂਦਾ।
ਹਾਂ, ਦੱਸੋ।
ਮੈਂ ਤਾਂ ਘਰੇ ਬੈਠਾ ਰੋਟੀ ਜਵਾਕ ਮੈਨੂੰ, ਮੈਂ ਜਵਾਕਾਂ ਦੇ ਹੱਥਾਂ ਕੰਨੀ ਵੇਹਨਾ, ਮੈਨੂੰ ਰੋਟੀ ਦੇਣਗੇ ਤਾਂ ਮੈਂ ਖਾ ਲੂੰਗਾ।
ਹਾਂ।
ਤੇ ਮੈਂ ਇਹਨੂੰ 55 55 ਹਜ਼ਾਰ ਕਿੱਥੋਂ ਦੇ ਦੂੰਗਾ?
ਆ ਭਗਵੰਤ ਮਾਨ ਸਿਆਂ ਦੱਸ ਵੀ ਆ ਕੀ ਹੋ ਰਿਹਾ। ਮੈਂ ਨਹੀਂ ਇਹ ਕਹਿੰਦਾ ਵੀ, ਮੈਂ ਤਾਂ ਤੁਹਾਨੂੰ ਅੱਗੇ ਕਹਿਣਾ ਨਾ, ਬਿਜਲੀ ਮਹਿਕਮਾ ਬਹੁਤ ਘਾਟੇ ਦੇ ਵਿੱਚ ਆ।
ਜੇਕਰ 3 ਕਰੋੜ ਆਬਾਦੀ ਆ ਤੇ 50 ਲੱਖ ਮੀਟਰ ਹੋਊਗਾ, ਤਾਂ ਤੁਸੀਂ 5-500 ਰੁਪਈਆ ਬਿਜਲੀ ਬਿੱਲ ਵੀ ਲਾਓ ਤਾਂ ਲਗਭਗ 250 ਕਰੋੜ ਰੁਪਈਆ ਮਹੀਨੇ ਦਾ ਬਣਦਾ, ਜਿਹਦੇ ਵਿੱਚ ਸਾਡੇ ਬੱਚੇ ਵੀ ਨੌਕਰੀਆਂ ਲੱਗ ਸਕਦੇ ਆ। ਪਰ ਇਹਦਾ ਮਤਲਬ ਇਹ ਤਾਂ ਨਹੀਂ ਤੁਸੀਂ ਦੂਜਿਆਂ ਨੂੰ ਜ਼ੀਰੋ ਕੱਢ ਕੇ ਇੱਕ ਜਣੇ ਨੂੰ 54-54 ਹਜ਼ਾਰ ਰੁਪਈਆ ਘੱਲ ਦੋ, 55-55 ਹਜ਼ਾਰ ਰੁਪਈਆ ਘੱਲ ਦੋ ਕਿਸੇ ਗਰੀਬ ਬੰਦੇ ਨੂੰ। ਆ ਦੂਜੇ ਨੂੰ ਆਇਆ ਪਿਆ, ਜਿਹੜਾ ਕਹਿ ਲਓ ਇੱਕ ਨੂੰ ਆ ਗਿਆ, ਜਿਹੜਾ ਕਹਿ ਲਓ 55 ਹੀ ਮੰਨੋ ਤੁਸੀਂ, ਕੀ ਥੋੜ੍ਹੇ ਬਹੁਤ ਹੀ ਘੱਟ ਆ, ਤੇ ਦੂਜੇ ਨੂੰ ਆ ਗਿਆ 6000 ਰੁਪਈਆ, ਜਿਨ੍ਹਾਂ ਦੇ ਘਰ ਜਮਾਂ ਗਰੀਬ ਆ। ਆਹ ਕੰਧਾਂ ਤੱਕ ਵੇਖ ਲਓ, ਆਹ ਤੁਹਾਡੇ ਤਾਂ ਰਸੋਈਆਂ ਪਾਈਆਂ ਹੁੰਦੀਆਂ, ਤਾਈ ਮਾੜਾ ਜਿਹਾ ਪਾਸੇ ਦੀ, ਤੁਹਾਡੇ ਤਾਂ ਰਸੋਈਆਂ ਪਾਈਆਂ ਹੁੰਦੀਆਂ, ਗਰੀਬਾਂ ਦੀਆਂ ਰਸੋਈਆਂ ਚੈੱਕ ਕਰ ਲਓ ਕਿਹੋ ਜਿਹੀਆਂ ਵਿਖਾ ਰਹੇ ਆ। ਆਹ ਵੇਖ, ਆਹ ਕਿਹੋ ਜਿਹੀਆਂ ਰਸੋਈਆਂ ਹੁੰਦੀਆਂ। ਤੇ ਆਹ ਤੁਸੀਂ ਗਰੀਬਾਂ ਦਾ ਮਜ਼ਾਕ ਉਡਾਉਂਦੇ ਆ, ਖਨੀ ਗਰੀਬਾਂ ਨੂੰ ਮਾਰਦੇ ਆ ਵੀ ਗਰੀਬ ਬੋਲ ਨਹੀਂ ਸਕਦੇ, ਤਾਂ ਕਰਕੇ ਗਰੀਬ ਤੁਹਾਡੇ ਮੂੰਹ ਵੱਲ ਵੇਂਹਦੇ ਆ। ਮੇਰੀ ਬੇਨਤੀ ਇਹ ਆ, ਕੋਈ ਇਹਨਾਂ ਦੇ ਬਹੁਤੀ ਤਗੜੀ ਕੋਠੀ ਨਹੀਂ ਪਾਈ, ਕੋਈ ਇਹਨਾਂ ਦੇ ਏਸੀ ਨਹੀਂ ਲੱਗੇ, ਕੋਈ ਪੰਜ ਪੰਜ ਛੇ ਛੇ ਏਸੀ ਨਹੀਂ ਲੱਗੇ। ਕਿਉਂ ਤਾਇਆ? ਹਾਂ, ਕੋਈ ਏਸੀ ਨਹੀਂ ਲੱਗੇ ਇਹਨਾਂ ਦੇ। ਮੈਂ ਕਹਿੰਦਾ ਕੂਲਰ ਤੱਕ ਹੈ ਨਹੀਂ, ਏਸੀ ਤਾਂ ਬੜੀ ਦੂਰ ਦੀ ਗੱਲ ਰਹਿ ਗਈ ਆ। ਤੇ ਤੁਸੀਂ ਇਹਨਾਂ ਦਾ ਕਰ ਕੀ ਰਹੇ ਆ? ਨਾ ਕੋਈ ਇਹਦੇ ਇੱਥੇ ਗੀਜ਼ਰ ਲੱਗੇ ਆ, ਤੁਸੀਂ ਬਾਥਰੂਮ ਚੈੱਕ ਕਰ ਹੀ ਲਏ ਆ। ਤੇ ਗਰੀਬਾਂ ਦਾ ਮਜ਼ਾਕ ਉਡਾ ਰਹੇ ਆ। ਗਰੀਬ ਭਰੂਗਾ ਕਿੱਥੋਂ? ਦਿਹਾੜੀ ਕਿੰਨੀ ਆ? 400 ਰੁਪਈਆ। ਤੇ ਅੱਜ ਬੰਦਾ ਬੈਠਾ ਘਰੇ, ਕੰਮ ਤਾਂ ਕੋਈ ਰਹਿ ਨਹੀਂ ਗਿਆ। ਉਹ ਕਹਿੰਦਾ ਮੈਂ ਬਜ਼ੁਰਗ ਆ, ਮੈਥੋਂ ਤਾਂ ਕੰਮ ਹੋਣਾ ਹੀ ਨਹੀਂ, ਮੈਥੋਂ ਤਾਂ ਸਾਲ 'ਚ ਵੀ ਨਹੀਂ ਇਕੱਠਾ ਹੋਣਾ, ਤੇ ਮੈਂ ਭਰੂੰਗਾ ਕਿੱਥੋਂ? ਮੇਰੀ ਸਰਕਾਰ ਨੂੰ ਬੇਨਤੀ ਆ, ਕਈ ਪੰਜਾਬ ਦੇ ਲੋਕਾਂ ਦਾ ਘਾਣ ਹੋ ਰਿਹਾ ਇਸ ਤਰ੍ਹਾਂ ਦੇ ਇਹੋ ਜਿਹੇ ਗਰੀਬ ਲੋਕਾਂ ਨੂੰ। ਜਿਹੜਾ ਕਹਿ ਲਓ ਗਰੀਬ ਬੰਦਾ, ਮੈਂ ਕਹਿੰਦਾ ਛੱਤਾਂ ਵੀ ਚੋਣ ਲੱਗ ਜਾਂਦੀਆਂ ਜਦੋਂ ਮੀਂਹ ਕਣੀਆਂ ਆਉਂਦੀਆਂ ਗਰੀਬਾਂ ਦੀਆਂ, ਤੇ ਤੁਸੀਂ ਉਹਨਾਂ ਨੂੰ ਇੰਨਾ ਇੰਨਾ ਪੈਸਾ ਭੇਜਦੇ ਆ। ਮੈਂ ਕਹਿੰਦਾ ਇਕੱਠਾ ਪੈਸਾ ਤਾਂ ਇੰਨਾ ਅਸੀਂ ਗਰੀਬਾਂ ਨੇ ਉਂਝ ਨਹੀਂ ਵੇਖਿਆ ਹੁੰਦਾ ਜਿੰਨਾ ਤੁਸੀਂ ਸਾਨੂੰ ਬਿੱਲ ਘੱਲੀ ਜਾਂਦੇ ਆ। ਜਾਂ ਤਾਂ ਤੁਹਾਡਾ ਜਿਹੜਾ ਡਾਕਟਰਾਂ ਨਾਲ, ਜਿਹੜੇ ਦਿਲ ਦੇ ਡਾਕਟਰ ਆ, ਜਿਹੜੇ ਅਟੈਕ ਟੂਕ ਦਾ ਇਲਾਜ ਕਰਦੇ ਆ, ਜਾਂ ਤਾਂ ਤੁਹਾਡਾ ਉਹਨਾਂ ਨਾਲ ਕਮਿਸ਼ਨ ਹੋ ਗਿਆ ਸਰਕਾਰ ਦਾ ਵੀ ਆਪੇ ਗਰੀਬਾਂ ਨੂੰ 55-55 ਹਜ਼ਾਰ ਰੁਪਈਆ ਬਿੱਲ ਭੇਜੋ, ਆਪੇ ਉਹਨਾਂ ਨੂੰ ਅਟੈਕ ਆਊਗਾ ਤੇ ਇਲਾਜ ਕਰਾਉਣਗੇ। ਕੀ ਗਲਤ ਆ ਗੱਲ ਆ? ਵੀ ਆਪੇ ਉੱਥੋਂ ਇਲਾਜ ਕਰਾਉਣਗੇ, ਤੁਹਾਡਾ ਕਮਿਸ਼ਨ ਆ ਜਾਊਗਾ। ਜਾਂ ਫਿਰ ਭਾਈ ਤੁਹਾਡਾ ਬਲੱਡ ਘਟੇ ਵਾਲੇ ਡਾਕਟਰਾਂ ਨਾਲ ਵੀ ਆਪੇ ਪਿੰਡਾਂ ਵਾਲੇ ਡਾਕਟਰਾਂ ਨਾਲ ਕਮਿਸ਼ਨ ਕਰ ਲਿਆ ਹੋਊਗਾ ਵੀ ਆਪੇ ਬਲੱਡ ਘਟੂਗਾ ਤੇ ਦਵਾਈ ਲੈ ਲਊਗਾ। ਆਹ ਕੰਧਾਂ ਤੱਕ ਜੇਕਰ 50-55 ਹਜ਼ਾਰ ਰੁਪਈਆ ਹੋਵੇ ਤਾਂ ਬੰਦਾ ਕੰਧਾਂ ਨਾ ਠੀਕ ਕਰਾ ਲੇ, ਚੱਜ ਦੇ ਕਮਰੇ ਮਕਾਨ ਨਾ ਪਾ ਲੇ, ਚੱਜ ਦੇ ਗੇਟ ਬੂਹੇ ਨਾ ਲਵਾ ਲੇ? ਤੁਸੀਂ ਦੱਸੋ, ਬੰਦਾ ਗਰੀਬ ਠੰਡਾਂ 'ਚ ਠਰਦਾ ਰਹਿੰਦਾ, ਗਰਮੀਆਂ 'ਚ ਸੜਦਾ ਰਹਿੰਦਾ, ਉਹਨਾਂ ਦੀ ਤੁਸੀਂ ਟੈਨਸ਼ਨ ਤਾਂ ਕੀ ਲੈਣੀ, ਉਲਟਾ ਟੈਨਸ਼ਨਾਂ ਦੇਈ ਜਾਂਦੇ ਆ ਤੁਸੀਂ। ਤੁਹਾਡੀਆਂ ਗੱਡੀਆਂ ਦੇ ਤੇਲ ਤੱਕ ਅਸੀਂ ਭਰਦੇ ਆਂ, ਆਹ ਗਰੀਬ ਲੋਕ ਦਿਹਾੜੀਆਂ ਕਰਕੇ ਭਰਦੇ ਆ, ਔਰ ਤੁਸੀਂ ਗਰੀਬਾਂ ਨੂੰ ਬਿੱਲ ਘੱਲੀ ਜਾਂਦੇ ਆ। ਦਰਅਸਲ ਤੁਸੀਂ ਇਹ ਗੱਲ ਨੋਟ ਕਰੋ ਭਗਵੰਤ ਮਾਨ ਜੀ, ਇਹ ਗਰੀਬਾਂ ਦੇ ਨਾਲ ਅੱਤਿਆਚਾਰ ਹੋ ਰਿਹਾ, ਇਹ ਅੱਤਿਆਚਾਰ ਬੰਦ ਕਰੋ। ਇੱਕ ਪਾਸੇ ਤੁਸੀਂ ਉਹ ਜਾ ਕੇ ਦੂਜੀਆਂ ਸਟੇਟਾਂ 'ਚ ਕਹੀ ਜਾਂਦੇ ਆ ਵੀ ਅਸੀਂ ਫ੍ਰੀ ਐ ਆਈ ਜਾਂਦਾ ਜੀ, ਉਹ ਆਈ ਜਾਂਦਾ। ਇੱਕ ਪਾਸੇ ਮੈਂ ਕਹੂੰਗਾ ਪਿਆਰੇ ਸੱਜਣੋ, ਉਧਰ ਨੂੰ ਜਾ ਕੇ ਨਾ, ਇੱਥੇ ਮੈਂ ਖੜਦਾ ਤੇ ਇੱਧਰ ਨੂੰ ਆ ਜਾ, ਪਤਾ ਲੱਗ ਜੂਗਾ ਵੀ ਕੀ ਘਰ ਆ ਤੇ ਕੀ ਘਰ ਦੇ ਹਾਲਾਤ ਆ। ਹੁਣ ਆ ਜਾ ਇੱਧਰ ਨੂੰ, ਇਹ ਆ ਵੇਖ ਲਓ, ਆ ਕੀ ਆ ਵੇਖ ਲਓ, ਆ ਵੇਖੀ ਜਾਂਦੇ ਆ ਤੁਸੀਂ।
ਆ ਸਾਰੇ ਘਰ ਬਾਰ ਵੇਖ ਲਓ ਤੁਸੀਂ, ਆ ਕੰਧਾਂ ਤੱਕ ਜਿਹੜੀਆਂ ਗਲੀਆਂ ਪਈਆਂ। ਸਾਡੇ ਕੋਲ ਕੰਧਾਂ ਕਢਾਉਣ ਨੂੰ ਪੈਸੇ ਨਹੀਂ ਤੇ ਤੁਸੀਂ ਸਾਨੂੰ ਆ ਬਿੱਲ ਭਰਨ ਨੂੰ ਕਹੀ ਜਾਂਦੇ ਆ। ਬਿੱਲ ਘੱਲੋ, ਅਸੀਂ ਇਹ ਨਹੀਂ ਕਹਿੰਦੇ, ਜੇ ਕੋਈ 400-500 ਰੁਪਈਆ ਆਉਂਦਾ ਸਾਨੂੰ ਘੱਲੋ, ਪਰ ਜੇ ਇਹ ਥੋੜ੍ਹਾ ਵੀ ਹੁਣ 400-500 ਦੀ ਬਜਾਏ ਤੁਸੀਂ ਸਾਨੂੰ 55-55 ਹਜ਼ਾਰ ਘੱਲੋ। ਮੈਂ ਫਿਰ ਤੋਂ ਦੱਸ ਰਿਹਾ, ਨਾ ਤਾਂ ਕੋਈ ਇਸ ਘਰ ਦੇ ਵਿੱਚ ਏਸੀ ਆ, ਨਾ ਕੋਈ ਗੀਜ਼ਰ ਆ, ਨਾ ਕੋਈ ਇਹਨਾਂ ਦੇ ਕੋਈ ਬਹੁਤੀ ਤਗੜੀ ਚੀਜ਼ ਆ। ਤਾਏ ਨੂੰ ਮੈਂ ਪੁੱਛਿਆ, "ਤਾਇਆ, ਹੀਟਰ ਤਾਂ ਨਹੀਂ ਚਲਾਉਂਦਾ?" ਤਾਇਆ ਕਹਿੰਦਾ, "ਪੁੱਤ, ਆਪਣੇ ਤਾਂ ਟੀਵੀ ਚਲਾਈਦਾ।" ਤੇ ਆ ਟੀਵੀ ਕਿਹਦੀ ਵੇਖਣ ਨੂੰ ਤਮੰਨਾ ਨਹੀਂ ਹੁੰਦੀ? ਇਹਨਾਂ ਕੋਲ ਤਾਂ ਤਗੜਾ ਫੋਨ ਵੀ ਹੈ ਨਹੀਂ ਮੇਰੇ ਖਿਆਲ 'ਚ। ਹੈਗਾ?
ਮੈਂ ਤਾਂ ਰੱਖਿਆ ਹੀ ਨਹੀਂ ਪਤਾ ਫੋਨ, ਆਹ ਜਵਾਕਾਂ ਕੋਲ ਹੈਗੇ ਮਾੜਾ ਮੋਟਾ, ਮੈਂ ਤਾਂ।
ਹੈਂ?
ਇੱਥੇ ਪਿਆ ਹੋਊਗਾ, ਜਾ ਤੇ ਲਿਆ ਕੇ ਵਿਖਾਈਂ। ਉੱਥੇ ਪਿਆ ਫਰਿੱਜ ਤੇ ਆ।
ਇਹਨਾਂ ਕੋਲ ਤਾਂ ਰੀਚਾਰਜ ਆ, ਉਹ ਤਗੜਾ ਫੋਨ ਵੀ ਹੈ ਨਹੀਂ। ਤੇ ਤੁਸੀਂ ਤਾਂ ਫੋਨਾਂ ਤੇ ਵੇਖ ਲੈਂਦੇ, ਤੇ ਜੇ ਕੋਈ ਟੀਵੀ ਵੇਖ ਲੂਗਾ ਤੁਸੀਂ ਯਾਰ, ਉਰੇ ਆ ਤਾਇਆ, ਅਗਾਂਹ ਨੇੜੇ ਆ, ਬੰਦੇ ਦੇ ਮੂੰਹ ਵੱਲ ਵੇਖੋ ਯਾਰ, ਕਿਉਂ ਗਰੀਬ ਮਾਰ ਕਰਦੇ ਆ ਤੁਸੀਂ ਇਸ ਬੰਦੇ ਨੂੰ? ਆਹ ਫੋਨ ਵਾਲਾ ਦੱਸੋ, ਦੱਸੋ ਆਹ ਫੋਨ ਆ। ਤੇ ਇਸ ਮੇਰੇ ਹਿਸਾਬ ਨਾਲ ਭਗਵੰਤ ਮਾਨ ਦੇ ਗਾਂਹ ਕਿਸੇ ਨੌਕਰ ਕੋਲੇ ਨਹੀਂ ਹੋਣਾ, ਉਹਦੇ ਕੋਲੇ ਵੀ ਤਗੜਾ ਹੋਣਾ। ਹਾਂ, ਇਹ ਤੁਸੀਂ ਦੱਸੋ, ਇਹ ਬਾਈ ਗਰੀਬਾਂ ਦੇ ਨਾਲ ਅੱਤਿਆਚਾਰ ਨਾ ਕਰੋ। ਬਹੁਤ ਘਰ ਆ, ਮੈਂ ਤੁਹਾਨੂੰ ਜਾ ਕੇ ਵਿਖਾ ਦਿੰਨਾ। ਇੱਕ ਜਿਹਨੂੰ ਆ 5700 ਆਇਆ ਪਿਆ, ਉਹਨਾਂ ਦੇ ਕਮਰਾ ਇੱਕ ਆ, ਉਹਨਾਂ ਦੇ ਪਲਾਸਟਰ ਹੋਣ ਵਾਲਾ। ਸਾਰਿਆਂ ਦੇ ਹਾਲਾਤ ਇਹੋ ਜਿਹੇ ਆ। ਜੇ ਇੰਨਾ ਪੈਸਾ ਹੋਵੇ, ਸਾਡਾ ਦਿਲ ਕਰਦਾ, ਉਹ ਸਾਡੇ ਬਨੇਰੇ ਵੇਖ ਲਓ ਤੁਸੀਂ ਸਾਡੇ ਗਰੀਬਾਂ ਦੇ, ਸਾਡੇ ਨਾਲ ਹੋ ਕੀ ਰਿਹਾ ਤੇ ਬਣ ਕੀ ਰਿਹਾ। ਸਾਡਾ ਵੀ ਦਿਲ ਕਰਦਾ ਸਾਡੇ ਬੱਚੇ ਚੰਗੇ ਸਕੂਲਾਂ 'ਚ ਪੜ੍ਹਨ, ਸਾਡਾ ਵੀ ਦਿਲ ਕਰਦਾ ਸਾਡੇ ਬੱਚਿਆਂ ਕੋਲ ਚੰਗੇ ਸਾਈਕਲ ਹੋਣ, ਪਰ ਸਾਡੇ ਕੋਲ ਇੰਨਾ ਪੈਸਾ ਹੈ ਨਹੀਂ ਤੇ ਇਹ ਬਿੱਲ ਭਰਨ ਦੀ ਤਾਂ ਦੂਰ ਦੀ ਗੱਲ ਰਹਿ ਗਈ। ਸਾਡਾ ਮਜ਼ਾਕ ਨਾ ਉਡਾਓ। ਅਸੀਂ ਤਾਂ ਉਹ ਲੋਕ ਆ ਕਿ ਆਹ ਵੇਖ ਲਓ, ਇਸ ਟਾਈਮ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਸਕਿਆ, ਜੇਕਰ 50-55 ਹਜ਼ਾਰ ਦੀ ਗੱਲ ਕਰੀਏ ਤਾਂ ਸਾਡੇ ਕੋਲ ਰਸੋਈਆਂ ਨਹੀਂ ਬਣਾਈ ਦੀਆਂ। ਆਹ 55,000 ਰੁਪਈਆ ਬਿਜਲੀ ਬਿੱਲ ਆ। ਤੇ ਮੈਂ ਜਿਹੜਾ ਸਾਡੇ ਇੱਥੋਂ ਐਸਡੀਓ ਸਾਹਿਬ ਹੋਣਗੇ, ਉਹਨਾਂ ਨੂੰ ਵੀ ਭੇਜ ਦਾਂਗੇ ਕਿ ਆ ਭਾਈ ਗਰੀਬ ਬੰਦੇ ਤੋਂ ਨਹੀਂ ਫੜਿਆ ਜਾਣਾ। ਚੱਕੋ ਤਾਇਆ ਜੀ। ਤੇ ਐਸਡੀਓ ਸਾਹਿਬ, ਜੇਈ ਸਾਹਿਬ ਜਿਹੜੇ ਮਹੂਆਣਾ ਬੋਦਲਾਂ ਨੂੰ ਲੱਗਦੇ, ਉਹਨਾਂ ਨੂੰ ਵੀ ਕਵਾਂਗੇ, ਭਾਈ ਸਾਹਿਬ ਵੀ ਜਾਂ ਤਾਂ ਸਾਡੇ ਕੋਲੋਂ ਕੋਈ ਮਾਫੀ ਵਾਲੀ ਉਹ ਕਰਾਓ ਤੇ ਜਾਂ ਸਿੱਧਾ ਕਹਿ ਦਿਓ ਵੀ ਅੱਗੇ ਤਰ੍ਹਾਂ ਤੁਸੀਂ ਭਗਵੰਤ ਮਾਨ ਨੇ ਕਿਹਾ ਸੀ ਵੀ ਜਿਹੜਾ 70 ਸਾਲ ਪਹਿਲਾਂ ਪੁਰਾਣਾ ਪੰਜਾਬ ਸੀ ਉਹ ਲਿਆ ਦਾਂਗੇ। ਹੁਣ 70 ਸਾਲ ਪੰਜਾਬ ਪਹਿਲਾਂ ਤੇ ਇਹੀ ਸੀ, ਲੋਕ ਧੂਣੀਆਂ ਲਾ ਕੇ ਬਹਿ ਜਾਂਦੇ ਸੀ ਗਰਮੀਆਂ 'ਚ, ਲਾਈਟ ਉਦੋਂ ਹੁੰਦੀ ਨਹੀਂ ਸੀ। ਤੇ ਭਗਵੰਤ ਮਾਨ ਸਿਆਂ ਫਿਰ ਦੀਵੇ ਤੇ ਚਾਨਣੇ ਬਹਿ ਜਾਇਆ ਕਰਨਗੇ। ਹਾਂ, ਆ ਜਾ ਤਾਈ, ਗਾਂਹ ਆ ਜਾ ਫਿਰ ਜਾਂ ਤਾਂ।
ਕੋਈ ਕੰਮ ਤੇ ਕੋਈ ਸਰਦਾ ਨਹੀਂ ਆ ਗਰੀਬਾਂ ਨੂੰ।
ਉਹ ਕੰਮ ਤੇ ਤਾਂ ਕੋਈ ਸਰਦਾ ਨਹੀਂ ਗਾ ਤੇ ਘਰੇ ਬੈਠੇ ਆ, ਪੈਸਾ ਕੋਈ ਰੋਟੀ ਖਾਣ ਨੂੰ ਹੈ ਨਹੀਂ ਗਾ।
ਹਾਂ।
ਆ ਇੱਕ ਟਾਈਮ ਖਾ ਲਈ ਦੀ, ਦੂਜੀ ਦਾ ਫਿਕਰ ਹੁੰਦਾ।
ਫਿਕਰ ਨਸ਼ਾ ਦਾ ਫਿਕਰ ਬਣ ਜਾਂਦਾ।
ਦੱਸੋ, ਦਵਾਈਆਂ ਨੂੰ ਪੈਸੇ ਹੈ ਨਹੀਂ ਤੇ ਜਾਈਏ ਕਿੱਧਰ ਅਸੀਂ? ਸਾਡੇ ਕੋਲੋਂ ਇੰਨੇ ਬਿੱਲ ਨਹੀਂ ਭਰੇ ਜਾਣੇ। ਕੋਈ 400-500 ਹੁੰਦਾ ਤਾਂ ਚਲੋ ਕੋਈ ਫਿਰ ਵੀ ਬੰਦਾ ਦੋ ਦਿਹਾੜੀਆਂ ਲਾ ਕੇ ਭਰ ਦਿੰਦਾ ਮਹੀਨੇ ਦੇ ਵਿੱਚ। ਇੰਨੇ ਆ ਬੰਦਾ ਕਿੱਥੋਂ, ਹੁਣ ਬਜ਼ੁਰਗ ਹੋਇਆ ਪਿਆ, ਕਿੱਥੋਂ ਭਰ ਦੇਵੇ? ਇਹ ਤਾਂ ਜਵਾਕਾਂ ਦੇ ਮੂੰਹ ਵੱਲ ਝਾਕਦਾ ਆ। ਇਹਦੀਆਂ ਉਮਰਾਂ ਕੰਮ ਕਰਨ ਵਾਲੀਆਂ ਤੁਹਾਡੀਆਂ ਤਾਂ 5 ਸਾਲ ਤੁਸੀਂ ਐਮਐਲਏ ਰਹਿ ਜਾਓ, ਐਮਪੀ ਰਹਿ ਜਾਓ, ਤੁਹਾਡੀਆਂ ਪੈਨਸ਼ਨਾਂ ਲੱਗ ਜਾਂਦੀਆਂ। ਇਹਨਾਂ ਦੀਆਂ ਜਾ ਕੇ 65 ਸਾਲਾਂ, 60 ਸਾਲਾਂ ਬਾਅਦ ਪੈਨਸ਼ਨਾਂ ਲੱਗਦੀਆਂ।
ਅਜੇ ਤਾਂ ਪੈਨਸ਼ਨ ਵੀ ਲੱਗੀ, ਲਾਈ ਨਹੀਂ ਆ, ਆਖ ਦਿੰਦੇ ਉਹ ਲੱਗਦੀ ਨਹੀਂ।
ਉਮਰ ਘੱਟ ਆ ਤੁਹਾਡੀ।
ਤੁਹਾਡੀ ਉਮਰ ਘੱਟ ਆ।
ਉਮਰ ਘੱਟ ਆ, ਉਮਰਾਂ ਵੇਖੋ ਤੁਸੀਂ, ਕੰਮ ਕਰਨ ਵਾਲੀਆਂ ਦੱਸੋ। ਇਹ ਸਾਡੇ ਨਾਲ ਬਹੁਤ ਅੱਤਿਆਚਾਰ ਹੋ ਰਿਹਾ ਸਰਕਾਰ ਜੀ, ਭਗਵੰਤ ਮਾਨ ਜੀ। ਤਾਇਆ, ਮੈਂ ਜਿਹੜਾ ਲਿੰਕ ਆ ਬਿਜਲੀ ਘਰ ਦੇ ਵਿੱਚ ਪਹੁੰਚਾ ਦੂੰਗਾ, ਉਹਨਾਂ ਨੂੰ ਕਹੂੰਗਾ ਭਾਈ ਇਹਨਾਂ ਦੀ ਮਾਫੀ ਮੂਫੀ ਲਾ ਕੇ ਕੋਈ ਬਿਜਲੀ ਬਿੱਲ ਮਾਫ ਕਰਾਓ ਇਹਨਾਂ ਦਾ, ਕੋਈ 500-700 ਭਰਾਓ, ਇੰਨੇ ਸਾਡੇ ਕੋਲੋਂ ਨਹੀਂ ਭਰੇ ਜਾਣੇ। ਤੇ ਸਾਡੇ ਘਰ ਦੇ ਹਾਲਾਤ ਵੇਖ ਲਓ ਵੀ ਸਾਡੇ ਆ ਘਰ ਦੇ ਹਾਲਾਤ ਕੀ ਆ। ਇਹ ਲੋਕਾਂ ਦੀ ਆਵਾਜ਼ ਆ ਭਾਈ, ਆ ਲੋਕਾਂ ਦੇ ਇਕੱਲੇ ਇਹਨਾਂ ਦਾ ਨਹੀਂ ਹੋ ਸਕਦਾ, ਕਿੰਨੇ ਕੁ ਲੋਕਾਂ ਦੀ ਤੁਸੀਂ ਜਿਹੜੀ ਗੱਲ ਫੱਟੀ ਪੋਚੀ ਪਈ ਹੋਵੇ। ਤੇ ਬਈ ਆਪਦਾ ਥੋੜ੍ਹਾ ਜਿਹਾ ਧਿਆਨ ਦਿਓ। ਤੇ ਜੇਕਰ ਕੁਛ ਤਾਂ ਮੈਂ ਗਲਤ ਕਿਹਾ, ਉਹਦੇ ਵਾਸਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।